ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਤੀਜਾ ਅੰਤਰ ਨਾਮ ਸਮਾਲੇ ਜੀ ਜੰਤ ਜਿਨਹ ਪ੍ਰਤ ਪਾਲੇ ਮੁਕਤ ਪਦਾਰਥ ਤਿੰਨ ਕੋ ਪਾਏ ਹਰ ਕਾ ਨਾਮ ਰਤੇ ਲੇਵ ਲਾਇ ਸਦਾ ਤਨ ਅੰਤਰ ਨਾਮ ਸਮਾਲੇ ਜੀ ਜੰਤ जिन प्रतपाल मुख पदारथ को पाए हर के नाम रते ले ගෝර සීවාති හරනාම තන්න පාව අන්තරපරගාස හරනාමතිාව රහ ඊහු හරරංග ගූඩ ਤਨ ਪਰ ਹੋਏ ਸਾਤ ਸੀਗਾਰ 라ਵੇ ਪ੍ਰਵ ਸੋਏ ਹਮੇ ਵਿੱਚ ਪ੍ਰਵ ਕੋਏ ਨਾ ਪਾਏ ਮੂਲਹੁ ਭੁੱਲ ਜਨਮ ਗਵਾਈ ਗੁਰ ਤੇ ਸਾਤ ਸਹਿਜ ਸੁਖ ਬਾਣੀ ਸੇਵਾ ਸਾਚੀ ਨਾਮ ਸਮਾਣੀ ਸਬਦ ਮਿਲੈ ਫਰੀ ਤਮ ਸਦਾ ਧਿਆਈ ਸਚ ਨਾਮ ਬੜਿਆਈ ਪਾਏ ਆਪੇ ਕਰਤਾ ਜੋਗ ਜੁਗ ਸੋਏ ਨਦਰ ਕਰੇ ਮੇਲਾ ਹੋਏ ਗੁਰ ਬਾਣੀ ਤੇ ਹਰ ਮਨ ਵਸਾਏ ਨਾਨਕ ਸਾਚ ਰਤੇ ਪ੍ਰਭ ਆਪ ਮਿਲਾਏ ਅਪੇ ਕਰਤਾ ਜੁਗ ਜੁਗ ਸੋਏ ਨਦਰ ਕਰੇ ਮੇਲਾ ਹੋਏ ਗੁਰ ਬਾਣੀ ਤੇ ਹਰ ਮਨ ਵਸਾਏ ਨਾਨਕ ਸੱਚ ਰਤੇ ਪ੍ਰਵ ਆਪ ਮਿਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ